ਕਿਰਤੀ ਕਿਸਾਨ ਯੂਨੀਅਨ ਵੱਲੋਂ ਡੀਸੀ ਕਪੂਰਥਲਾ ਨੂੰ ਦਿੱਤਾ ਮੰਗ ਪੱਤਰ। ਸੁਵਿਧਾ ਕੈਂਪ ਮਾੜੇ ਪ੍ਰਬੰਧਾਂ ਕਾਰਨ ਬਣਿਆ ਦੁਬਿਧਾ ਕੈਂਪ। ਭੰਡਾਲ ਬੇਟ, 9 ਜੁਲਾਈ, ਜੋਗਿੰਦਰ ਸਿੰਘ ਜਾਤੀਕੇ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸਹੂਲਤਾਂ ਦੇਣ ਲਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਡਾਲ ਬੇਟ ਵਿਖੇ ਲਗਾਏ ਗਏ ਸੁਵਿਧਾ ਕੈਂਪ ਮੌਕੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਅਤੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬਨਾਮਲ ਦੀ ਅਗਵਾਈ ਹੇਠ ਕੈਂਪ ਵਿੱਚ ਪੁੱਜੇ ਡਿਪਟੀ ਕਮਿਸ਼ਨਰ ਕਪੂਰਥਲਾ ਸ਼੍ਰੀ ਅਮਿਤ ਕੁਮਾਰ ਪੰਚਾਲ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਡੀਸੀ ਕਪੂਰਥਲਾ ਨੂੰ ਧੁੱਸੀ ਬੰਨ੍ਹ ਦੀ ਰਿਪੇਅਰ, ਜੋ ਕਈ ਸਾਲਾਂ ਤੋਂ ਨਹੀਂ ਹੋਈ, ਪਿਛਲੇ ਸਾਲ ਹੜ੍ਹਾਂ ਕਾਰਨ ਬਰਬਾਦ ਹੋਈਆਂ ਫਸਲਾਂ ਬਰਬਾਦ ਹੋ ਚੁੱਕੀਆਂ ਹਨ ਅਤੇ ਪੰਚਾਇਤੀ ਜ਼ਮੀਨਾਂ ਦਾ ਠੇਕਾ ਤਾਂ ਲੈ ਲਿਆ, ਪਰੰਤੂ ਉਸ ਦਾ ਮੁਆਵਜ਼ਾ ਕਿਸਾਨਾਂ ਨੂੰ ਨਹੀਂ ਦਿੱਤਾ ਗਿਆ। ਬਨਾਮਲ ਵਾਲਾ ਅਤੇ ਮੰਡ ਸੰਗੋਜਲਾ ਵਿਖੇ ਪੀਣ ਵਾਲੇ ਪਾਣੀ ਦੀ ਸਮੱਸਿਆ, ਕਈ ਪਿੰਡਾਂ ਦੇ ਛੱਪੜ ਪੁਰ ਦਿੱਤੇ ਗਏ ਹਨ ਅਤੇ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਭੰਡਾਲ ਬੇਟ, ਜੋ ਇੱਕ ਵੱਡਾ ਪਿੰਡ ਹੈ, ਦਾ ਛੱਪੜ ਬਹੁਤ ਛੋਟਾ ਹੈ, ਜੋ ਘੱਟੋ ਘੱਟ 7-8 ਕਿੱਲੇ ਦਾ ਹੋਣਾ ਚਾਹੀਦਾ ਹੈ। ਨਜ਼ੂਲ ਲੈਂਡ ਜ਼ਮੀਨ ਤੇ 2016 ਤੋਂ ਲੱਗਾ ਬੈਨ ਤੁਰੰਤ ਹਟਾਇਆ ਜਾਵੇ ਤਾਂ ਕਿ ਲੋਕ ਆਪਣੀਆਂ ਲੋੜਾਂ ਪੂਰੀਆਂ ਕਰ ਸਕਣ। ਇਸ ਮੌਕੇ ਡਿਪਟੀ ਕਮਿਸ਼ਨਰ ਕਪੂਰਥਲਾ ਨੇ ਕਿਸਾਨਾਂ ਨੂੰ ਉਨ੍ਹਾਂ ਦੀਆਂ ਸਮੱਸਿਆਵਾਂ ਦਾ ਜਲਦ ਹੱਲ ਕੀਤੇ ਜਾਣ ਦਾ ਭਰੋਸਾ ਦਿੱਤਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ, ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬਨਾਮਲ, ਜ਼ਿਲ੍ਹਾ ਪ੍ਰੈਸ ਸਕੱਤਰ ਕੁਲਵਿੰਦਰ ਸਿੰਘ ਭੰਡਾਲ ਬੇਟ, ਜ਼ਿਲ੍ਹਾ ਕਮੇਟੀ ਮੈਂਬਰ ਕਰਮਜੀਤ ਸਿੰਘ ਨੂਰਪੁਰ ਜੱਟਾ, ਮਲਕੀਤ ਸਿੰਘ ਧਾਲੀਵਾਲ ਬੇਟ, ਅਨੂਪ ਸਿੰਘ ਗੜਾਨਾ, ਮਾਸਟਰ ਬਲਵੀਰ ਸਿੰਘ, ਮਾਸਟਰ ਚਰਨਜੀਤ ਸਿੰਘ ਢਿਲਵਾਂ, ਸਤਨਾਮ ਸਿੰਘ ਬੂ, ਗੁਰਪਾਲ ਸਿੰਘ ਭੰਡਾਲ ਬੇਟ, ਜੱਗੀ ਭੰਡਾਲ, ਗੁਰਬੀਰ ਸਿੰਘ ਕਾਦੂਪੁਰ, ਸੇਵਾ ਸਿੰਘ ਮੁਰਾਦਪੁਰ, ਸੱਜਣ ਸਿੰਘ ਕਾਲੂ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਫੈਜ਼ਾਬਾਦ ਪਿੰਡ ਆ, ਸਾਰੀ 9-9 ਕਿੱਲੇ, 8.75 ਕਿੱਲੇ।
ਤੇ ਤੁਸੀਂ ਅੱਗੇ ਵੇਚ, ਰਜਿਸਟਰੀ ਤੁਹਾਡੇ ਨਾਂ ਹੋਈ ਪਰ ਅੱਗੇ ਵੇਚ ਨਹੀਂ ਸਕਦੇ?
ਹਾਂ, ਹੋਈ, ਸਾਰਾ ਕੁਝ। ਵੇਚ ਨਹੀਂ, ਵੇਚ ਤੇ ਨਹੀਂ ਸਕਦੇ ਨਹੀਂ, ਉਹ ਬੈਨ ਹੈ, ਇਹ ਵੇਚੀ ਨਹੀਂ ਜਾ ਸਕਦੀ। ਕਰਜ਼ਾ ਲਿਆ ਜਾ ਸਕਦਾ, ਜ਼ਮਾਨਤ ਦਿੱਤੀ ਜਾ ਸਕਦੀ ਹੈ ਕਿ 16 ਤੋਂ ਪਹਿਲਾਂ, 16 ਤੋਂ ਬਾਅਦ ਬੰਦ ਕੀਤੀ। ਇਹ ਲੜ ਕੇ ਅਸੀਂ ਕਰਾਈ ਸੀ, ਪਹਿਲਾਂ ਵੀ ਕਰਜ਼ਾ ਨਹੀਂ ਮਿਲਦਾ ਸੀ, ਲੜ ਕੇ ਕਰਾਇਆ ਸੀ।
ਮਾਨਯੋਗ ਹਾਈ ਕੋਰਟ ਦਾ ਨਾ ਕੇਸ ਹੈ, ਉਹਦੇ ਵਿੱਚ ਉਹ ਹਦਾਇਤਾਂ ਹੋਈ ਪਈਆਂ ਤਾਂ ਬਈ ਨਜ਼ੂਲ ਲੈਂਡ ਦੇ ਵਿੱਚ ਆਪਾਂ ਨਾ
ਜਿਹੜੇ ਪਿੰਡ ਦੀ ਇੱਕ ਦੀ ਲਾਟ ਹੋਈ ਹੈ ਜੀ?
ਇਹ ਲਾਟ ਹੋਈਆਂ, ਉਹ ਸਾਰਾ ਪਿੰਡ ਹੀ ਲਾਟ ਹੋਇਆ, ਹੋਈਆਂ।
ਲਾਟ ਹੋਈ
ਨਜ਼ੂਲ ਲੈਂਡ ਬਹੁਤੇ ਥਾਂ ਤੇ ਅਲਾਟਮੈਂਟ ਹੋਈ ਪਈ ਹੈ, ਪਰ ਅਲਾਟਮੈਂਟ ਦੇ ਵਿੱਚ ਨਾ ਜੋ ਸਰਕਾਰ ਵੱਲੋਂ ਜੋ ਰੂਲ ਬਣਾਏ ਗਏ ਨੇ, ਉਹਦੇ ਵਿੱਚ ਇਹੀ ਹੈ ਕਿ ਨਾ ਤਾਂ ਇਹਨੂੰ ਫਰਦਰ ਕਿਤੇ ਵੇਚਿਆ ਜਾ ਸਕਦਾ।
ਬੰਦਾ ਅੱਜ ਮਰ ਗਿਆ, 6 ਤਰੀਕ ਨੂੰ ਰਜਿਸਟਰੀ ਜਾ ਕੇ ਆਪਣੇ ਭਰਾਵਾਂ ਨਾਂ ਕਰ ਦਿੰਦਾ। ਮੁਖਤਾਰਨਾਮਾ ਦੂਜੇ ਦਿੱਤਾ ਸੀ। ਮੁੜ ਕੇ ਕੀ ਗੱਲ ਹੁੰਦੀ ਆ ਵੀ ਉਹ 4 ਸਾਲ ਨਹੀਂ ਬੋਲਦੇ। 2004 ਚ ਜਾ ਕੇ ਕੇਸ ਕਰ ਦਿੰਦੇ ਵੀ ਪੈਸੇ ਅਸੀਂ ਰਜਿਸਟਰੀ ਕਰਾਈ ਆ, ਸਾਡੇ ਨਾਲ ਵੀ ਗਰਦੌਰੀਆਂ ਬਦਲਾ ਲਾ ਲੈਂਦੇ। 4 ਚ ਜਾ ਕੇ ਕੇਸ ਕਰ ਦਿੰਦੇ, ਕੇਸ ਮੁੜ ਕੇ 10 ਚ ਇਹਨਾਂ ਦੇ ਹੱਕ 'ਚ ਹੋ ਜਾਂਦਾ, ਰੋਜ਼ ਵਾਲਿਆਂ ਦੇ। ਉਹ ਰਜਿਸਟਰੀ ਕੈਂਸਲ ਹੋ ਜਾਂਦੀ ਆ ਕਿਉਂਕਿ ਬੰਦਾ ਮਰ ਗਿਆ, ਮੁਖਤਾਰਨਾਮਾ ਖਤਮ ਹੋ ਗਿਆ।
ਗੱਲ ਕਿੱਥੇ ਖੜੀ ਸੀ, ਮੈਨੂੰ ਦੱਸ ਦਿਓ।
ਫੇਰ ਉਹ ਸੈਸ਼ਨ ਤੇ ਚਲ ਜਾਂਦੇ ਆ। 12 ਚ ਫੇਰ ਸੈਸ਼ਨ ਤੋਂ ਇਹਨਾਂ ਦੇ ਹੱਕ 'ਚ ਹੋ ਜਾਂਦਾ, ਕਬਜ਼ੇ ਸ਼ੋਅ ਹੋ ਜਾਂਦੇ ਆ, ਉਹ ਸ਼ੋਅ ਨਹੀਂ ਕਰ ਸਕਦੇ ਕੁਝ ਵੀ, ਪਰ ਉਹ ਹਾਈ ਕੋਰਟ ਚਲ ਜਾਂਦੇ ਆ। ਉਹ ਰੋਜ਼ਨਾਮੇ ਤੇ ਰਪਟ ਦੀ ਪਈ, ਉਹ ਸਾਰਾ ਕੁਝ ਰਜਿਸਟਰੀ ਕੈਂਸਲ ਹੋ ਗਈ ਹੋਈ ਆ ਤੇ ਗਰਦੌਰੀਆਂ ਉਹਨਾਂ ਦੇ ਨਾਂ ਤੇ ਹੋਣ ਡਈਆਂ। ਉਹ ਮਾਲ ਮਹਿਕਮੇ ਨਾਲ
ਜਿਹੜਾ ਲਾਸਟ ਆਰਡਰ ਹੈ, ਉਹਨੂੰ ਲਿਆ ਕੇ ਇਨਫੋਰਸ ਕਰਵਾ ਲਓ, ਜਿਹੜਾ ਤੁਹਾਡਾ ਲਾਸਟ।
ਇਹ ਅਸਲ ਜਨਤਾ ਨੂੰ ਪਤਾ ਨਹੀਂ ਹੁੰਦਾ, ਫਿਰ ਬਾਬੇ ਨਾਨਕ ਨੂੰ ਇੰਨੀਆਂ ਗੱਲਾਂ ਕਹਿਣਾ। ਬਲਵਿੰਦਰ ਸਿੰਘ ਭੁੱਲਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਡੀਸੀ ਸਾਹਿਬ ਨੇ ਸੰਗਤ ਦਰਸ਼ਨ ਪ੍ਰੋਗਰਾਮ ਲਾਇਆ ਸੀ। ਅਸੀਂ ਲੋਕਲ ਮੰਗਾਂ ਨੂੰ ਲੈ ਕੇ ਅੱਜ ਮੰਗ ਪੱਤਰ ਦਿੱਤਾ। ਤੁਸੀਂ ਬੰਨ੍ਹ ਦੀ ਮੰਗ ਆ, ਹੋਰ ਲੋਕਾਂ ਦੇ ਮੁਆਵਜ਼ੇ ਦੀ ਮੰਗ ਆ, ਹੋਰ ਜਿਹੜੀਆਂ ਲੋਕਲ ਮੰਗਾਂ ਸਾਰੀਆਂ ਰੱਖੀਆਂ ਕਿ ਬਹੁਤ ਸਾਰੇ ਥਾਵਾਂ ਤੇ ਲੁਕਾਈ ਖਰਾਬ ਹੁੰਦੀ ਫਿਰਦੀ ਹੈ। ਅਸਲੀਅਤ ਨੂੰ ਕੋਈ ਫੜਦਾ ਨਹੀਂ ਹੈ, ਉੱਦਾਂ ਹੀ ਖਾਨਾ ਪੂਰਤੀ ਕਰਕੇ ਪੈਸੇ ਪੂਸੇ ਲੈ ਕੇ ਕਈ ਵਾਰੀ ਗਲਤ ਬਹੁਤ ਸਾਰੇ ਕੰਮ ਹੁੰਦੇ ਆ, ਲੋਕ ਰੁਲਦੇ ਰਹਿ ਜਾਂਦੇ ਆ। ਉਹਦੇ ਸਬੰਧ 'ਚ ਹੀ ਇਹ ਸੰਗਤ ਦਰਸ਼ਨ ਆ ਸਭ ਲੋ, ਇਹ ਕਾਗਜ਼ੀ ਪੱਤਰੀ ਸਾਰਾ ਕੁਝ ਲੈ ਜਾਣਾ, ਲੋਕਾਂ ਰਹਿ ਜਾਣੀਆਂ ਫਾਈਲਾਂ, ਫੇਰ ਰੁਲਦੀਆਂ ਰਹਿ ਜਾਣੀਆਂ, ਕਿਉਂਕਿ ਅੱਗੇ ਵੀ ਸੰਗਤ ਦਰਸ਼ਨ ਬਹੁਤ ਸਾਰੀਆਂ ਸਰਕਾਰਾਂ ਨੇ ਲਾਏ। ਇਹਦਾ ਕੋਈ ਫਾਇਦਾ ਨਹੀਂ ਜੇ ਦਫ਼ਤਰਾਂ 'ਚ ਹੀ ਬੰਦੇ ਹੈ ਨਹੀਂ। ਕਿ ਜਦੋਂ ਕਿਤੇ ਕਿਸੇ ਵੀ ਦਫ਼ਤਰ 'ਚ ਜਾ ਕੇ ਫਿਰ ਮੰਗ ਪੱਤਰ ਦਿੰਦੇ ਆ, ਉੱਥੇ ਕਹਿੰਦੇ ਆ ਉਹਨਾਂ ਨੂੰ ਕੋਈ ਕੰਮ ਕਹਿੰਦੇ ਆ, ਕਹਿੰਦੇ ਸਾਡੇ ਕੋਲ ਬੰਦੇ ਹੀ ਹੈ ਨਹੀਂ, ਮੁਲਾਜ਼ਮ ਹੀ ਦੋ ਆ। ਆ ਐਸਐਚਓ ਕਹਿਣ ਡਿਆ ਮੇਰੇ ਦੋ ਹੀ ਮੁਲਾਜ਼ਮ ਆ। ਜੇ ਹਾਈ ਕੋਰਟ ਚਲ ਜਾਏ ਫਿਰ ਦੋ ਰਹਿ ਜਾਣੇ ਰਹਿ ਜਾਂਦੇ, ਤੀਜਾ ਚਲੇ ਜਾਂਦਾ। ਇਸ ਕਰਕੇ ਸਰਕਾਰਾਂ ਨੂੰ ਇਸ ਵੇਲੇ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਆ, ਉਹ ਵੀ ਹੱਲ ਕਰਨਾ ਚਾਹੀਦਾ, ਰੱਖਣੇ ਚਾਹੀਦੇ ਆ। ਆਪ ਤੁਸੀਂ ਬੰਨ੍ਹ ਹੈ ਜਿਹਦੀ ਵੱਡੀ ਸਮੱਸਿਆ ਹੈ, 10 ਸਾਲਾਂ ਤੋਂ ਰਿਪੇਅਰ ਨਹੀਂ ਹੋਈ। ਬਾਰ-ਬਾਰ ਖੁਰਦੇ ਅੱਗੇ ਬੇਲਦਾਰ ਰੱਖੇ ਹੁੰਦੇ ਸੀ ਲਗਾਤਾਰ, ਜਿੱਥੇ ਕਿਤੇ ਖਾਲਾ ਖੁਲਾ ਡੰਗਰ ਖਰਾਬ ਕਰ ਦਿੰਦੇ, ਉੱਥੇ ਲਾਉਂਦੇ ਹੁੰਦੇ ਸੀ, ਹੁਣ ਲੱਗਦੀ ਨਹੀਂ ਹੈ। ਬੰਨ੍ਹ ਜਦੋਂ ਪਿਛਲੇ ਸਾਲ ਹੜ੍ਹ ਆਏ ਆ, ਲੋਕਾਂ ਦੇ ਸਹਿਯੋਗ ਨਾਲ ਬੱਝ ਗਏ, ਬਾਬਿਆਂ ਨੇ ਦੇ ਨਾਲ ਹੋ ਕੇ ਬਣਾ ਤੇ ਇੱਕ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਅੱਜ ਵੀ ਖਬਰਾਂ ਆਈ ਜਾਂਦੀਆਂ, ਹੜ੍ਹ ਦਾ ਦਿਨ ਆ ਗਏ, ਮੀਂਹ ਦੇ ਦਿਨ ਆ, ਪਰ ਜੇਸੀਬੀਆਂ ਖੜੀਆਂ ਕਰਕੇ ਤੇਲ ਫੂਕ ਕਾਗਜ਼ਾਂ ਪੂਰਤੀ ਕਰਕੇ ਕਰ ਜਾਂਦੇ, ਕਿਤੇ ਨਾਲੇ ਦੀ ਕਿਸੇ ਦੀ ਸਫਾਈ ਨਹੀਂ ਹੈ ਹੋਈ। ਸਰਕਾਰ ਕਹੀ ਜਾਂਦੀ ਬਿਆਨ ਮੁਕੰਮਲ ਪ੍ਰਬੰਧ ਹੋ ਗਏ। ਜਦੋਂ ਲੋਕ ਰੁੜਦੇ ਹੁੰਦੇ ਫਿਰ ਕਿਸ਼ਤੀਆਂ ਲੈਂਦੇ ਹੁੰਦੇ, ਉਦੋਂ ਮੁਕੰਮਲ ਪ੍ਰਬੰਧ, ਪਹਿਲੇ ਮੀਂਹ 'ਚ ਹੀ ਰੁੜ ਜਾਂਦੇ ਆ। ਬਹੁਤ ਸਾਰੇ ਥਾਵਾਂ ਤੇ ਹੋਇਆ ਵੀ ਹੈ। ਇਸ ਕਰਕੇ ਇਹ ਸਮੱਸਿਆਵਾਂ ਬਹੁਤ ਹੈਗੀਆਂ। ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਸਾਰੀਆਂ ਆਪਣੀਆਂ ਗੱਲਾਂ ਤੇ ਕਰੀ ਜਾਂਦੀ ਆ ਵੀ ਲੋਕਲ ਗਰਾਊਂਡ ਪੱਧਰ ਤੇ ਉਹ ਕੰਮ ਨਹੀਂ ਹੈ। ਬਦਲਾਅ ਵਾਲੀ ਸਰਕਾਰ ਦਾ ਵੀ ਕੋਈ ਉਹ ਪ੍ਰਬੰਧ ਨਹੀਂ ਹੈ। ਕਈ ਬਹੁਤ ਕੁਝ ਆਉਂਦੇ ਆ, ਲੋਕ ਅਜੇ ਵੀ ਉੱਦਾਂ ਹੀ ਧੱਕੇ ਖਾਈ ਜਾਂਦੇ। ਅੱਗੇ ਤੇ ਕੋਈ ਉਹ ਪੈਸੇ ਦੇ ਕੇ ਕਰਾ ਲੈਂਦਾ, ਹੁਣ ਜੇ ਉਹ ਹੈ ਨਹੀਂ ਤਾਂ ਉਹ ਅੱਗੇ ਨਾਲੋਂ ਜ਼ਿਆਦਾ ਰਿਸ਼ਵਤ ਸ਼ੁਰੂ ਹੋ ਗਈ ਆ, ਜ਼ਿਆਦਾ ਸਭ ਕੁਝ ਹੋ ਗਿਆ, ਗਰਾਊਂਡ ਤੇ ਨਹੀਂ ਹੈ। ਉਹ ਵੀਡੀਓ 'ਚ ਹੈ, ਉੱਥੇ ਉਹ ਫੇਸਬੁੱਕਾਂ ਤੇ ਹੈ, ਦੂਜਾ ਤੀਜਾ ਹੈਗਾ, ਪਰ ਜੇ ਗਰਾਊਂਡ ਪੱਧਰ ਤੇ ਕੰਮ ਹੁੰਦਾ ਫੇਰ ਇਹਨਾਂ ਦੇ ਤਿੰਨ ਹੀ ਨਹੀਂ ਸੀ ਐਮਪੀ ਬਣਨੇ, ਫਿਰ 13 ਚੋਂ ਫਿਰ ਸੱਤ ਨਹੀਂ ਸੀ ਕਾਂਗਰਸ ਦੇ ਬਣਨੇ, ਕਿਉਂਕਿ ਲੋਕ ਨੂੰ ਹੋਰ ਜਦੋਂ ਕੋਈ ਮਿਸ਼ਨ ਨਹੀਂ ਦੇਖਿਆ, ਉੱਤੇ ਵੀ ਮੋਦੀ ਖਰਾਬ ਸੀ, ਲੋਕ ਕਹਿੰਦੇ ਜਿਹੜਾ ਜਿੱਤਣ ਵਾਲਾ ਉਹਨੂੰ ਪਾਓ ਵੋਟ। ਉਹ ਦੀਂਹਦਾ ਸੀ ਵੀ ਉਹਨਾਂ ਜਿੱਤਣਾ, ਉਹਨਾਂ ਨੂੰ ਪਾਤੀਆਂ ਲੋਕਾਂ ਨੇ ਵੋਟਾਂ। ਜਿਹੜੇ ਨਹੀਂ ਵੀ ਵੋਟਾਂ ਕਾਂਗਰਸ ਨੂੰ ਪਾਉਂਦੇ, ਉਹਨਾਂ ਨੂੰ ਪਾਉਣੀਆਂ ਪਈਆਂ ਵੀ ਜਿੱਤਣ ਵਾਲੇ ਨੂੰ ਪਾ ਦਿਓ ਕਿ ਮੋਦੀ ਨੂੰ ਤਾਂ ਹਰਾਉਣਾ ਹੀ ਆ ਨਾ।
ਇਹ ਸਮੱਸਿਆ ਵਾ, ਜੇ ਲੋਕ ਇਹ ਜਿਹੜੇ ਆ ਬਦਲਾਅ ਵਾਲੇ ਆ, ਜੇ ਕਿਤੇ ਗਰਾਊਂਡ ਪੱਧਰ ਤੇ ਆ ਕੇ ਕੰਮ ਕਰਨ, ਵੇਖਣ, ਅਫਸਰਾਂ ਨੂੰ ਲਾਹੁਣ ਤੋਰਨ ਤੇ ਲੋਕਾਂ ਦੇ ਮਸਲੇ ਬਹੁਤ ਸਾਰੇ ਹੱਲ ਹੋ ਸਕਦੇ ਆ। ਸਾਨੂੰ ਉਡੀਕਦੇ ਰਹੇ ਹਾਂ, ਪਰ ਅਸੀਂ ਖੜੇ ਖੜੇ ਉੱਥੋਂ ਮੰਗ ਪੱਤਰ ਦੇ ਕੇ ਆ ਗਏ। ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਤੇ ਮੰਗਾਂ ਵੀ ਦਿੱਤੀਆਂ ਤੇ ਆਸ ਕਰਾਂਗੇ ਲੋਕ ਹੋਰ ਤਕੜੇ ਹੋਣ, ਜਿੱਥੇ ਵੀ ਕਿਤੇ ਸੰਗਤ ਦਰਸ਼ਨ ਕਰਦੇ ਆ, ਇਦਾਂ ਸਾਰਾ ਕੁਝ ਕਰੀਏ ਤਾਂ ਜੋ ਆਪਾਂ ਇਹਨਾਂ ਨੂੰ ਕੁਝ ਬਦਲਾ ਸਕੀਏ, ਮੋੜਾ ਦੇ ਸਕੀਏ।
ਹਾਂਜੀ ਭਾਜੀ, ਅੱਜ ਸੁਵਿਧਾ ਕੇਂਦਰ 'ਚ ਆਏ ਆ, ਕੀ ਦੇਖਿਆ ਸੁਵਿਧਾ ਕੈਂਪ ਦੇ ਵਿੱਚ?
ਸੁਵਿਧਾ ਕੈਂਪ ਦੇ ਵਿੱਚ ਇੱਕ ਤੇ ਬੈਠਣ ਦਾ ਕੋਈ ਇੰਤਜ਼ਾਮ ਨਹੀਂ ਪਬਲਿਕ ਲਈ, ਲੋਕ ਇੱਧਰ ਉੱਧਰ ਗਰਮੀ ਵਿੱਚ ਖੜੇ ਆ। ਬਾਕੀ ਅਸੀਂ ਅੱਜ ਆਪਣਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਕੋਈ ਇਹਨਾਂ ਦਾ ਧਿਆਨ ਦਿਵਾਉਣਾ ਆ, ਜਦੋਂ ਕਿ ਇਹ ਸਰਕਾਰ ਦਾ 10 ਸਾਲ ਤੋਂ ਬਿਲਕੁਲ ਇੱਧਰ ਧਿਆਨ ਨਹੀਂ ਬੰਨ੍ਹ ਵੱਲ। ਬਾਰਿਸ਼ਾਂ ਦਾ ਸਮਾਂ ਵਾ, ਪਿਛਲੇ ਸਾਲ ਵੀ ਬਾਰਿਸ਼ਾਂ ਨਾਲ ਹੜ੍ਹ ਆਏ ਤੇ ਬੰਨ੍ਹ ਜਿਹੜਾ ਕਈ ਥਾਵਾਂ ਤੋਂ ਟੁੱਟ ਚੱਲਿਆ ਸੀ। ਲੋਕਾਂ ਨੇ ਆਪ ਹੀ, ਕੁਛ ਖੈੜਿਆਂ ਵਾਲੇ ਸੰਤਾਂ ਨੇ ਨਾਲ ਮਦਦ ਕੀਤੀ, ਪਬਲਿਕ ਨੇ ਆਪ ਹੀ ਉਹਦਾ ਬੰਨ੍ਹ ਉਹਨੂੰ ਉੱਤੇ ਮਿੱਟੀ ਪਾਈ ਤੇ ਉਹਨੂੰ ਕਾਇਮ ਕੀਤਾ। ਇਸ ਦੌਰਾਨ ਹੀ ਜਿਹੜੀਆਂ ਪੰਚਾਇਤੀ ਜ਼ਮੀਨਾਂ ਲੋਕਾਂ ਨੇ ਠੇਕੇ ਤੇ ਲਈਆਂ ਸੀ, ਸਰਕਾਰ ਨੇ ਉਹ ਠੇਕਾ ਵੀ ਵਸੂਲ ਲਿਆ ਤੇ ਉਹਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਲੋਕਾਂ ਨੂੰ ਬਿਲਕੁਲ ਨਹੀਂ ਦਿੱਤਾ। ਲੋਕ ਜਿਹੜੇ ਉਹ ਆਪਣੀ ਫਸਲ ਜਿਹੜੀ ਉਹ ਬਰਬਾਦ ਕਰਕੇ ਉਹਦਾ ਮੁਆਵਜ਼ਾ ਨਹੀਂ ਲੈ ਸਕੇ। ਤੀਸਰਾ ਸਾਡਾ ਹੈਗਾ ਜਿਹੜੀਆਂ ਨਜ਼ੂਲ ਲੈਂਡ ਦੀਆਂ ਜ਼ਮੀਨਾਂ ਵਾ, ਉਹ ਲੋਕਾਂ ਦੇ ਨਾਂ ਮਾਲਕੀ ਦੇ ਹੱਕ ਉਹਨਾਂ ਨੂੰ ਦਿੱਤੇ ਹੋਏ ਆ, ਪਰ ਉਹਨਾਂ ਨੂੰ ਉਹਨਾਂ ਤੇ ਇੱਕ ਰੋਕ ਲਾਈ ਗਈ ਆ, ਉਹਨੂੰ ਉਹ ਵਰਤ ਨਹੀਂ ਸਕਦੇ, ਉਹਨੂੰ ਆਪਣੀ ਇੱਕ ਕਿਸੇ ਜ਼ਮਾਨਤ ਤੱਕ ਵੀ ਨਹੀਂ ਦੇ ਸਕਦੇ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੀ ਰੋਕ ਲਗਾਈ ਗਈ ਉਹ ਤੋਂ ਹਟਾਈ ਜਾਵੇ। ਇੱਕ ਲਾਗਲੇ ਲਾਗਲੇ ਜੋ ਬੰਨ੍ਹ ਦੇ ਲਾਗੇ ਲਾਗੇ ਦੇ ਪਿੰਡ ਆ, ਉੱਥੇ ਇੱਕ ਪਾਣੀ ਦਾ ਜਿਹੜਾ ਪੀਣ ਵਾਲੇ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਹੈਗਾ। ਉਹਨਾਂ ਪਿੰਡਾਂ 'ਚ ਨਾ ਕੋਈ ਟੈਂਕੀ ਆ। ਲੋਕਾਂ ਨੇ ਛੋਟੇ ਛੋਟੇ ਬੋਰ ਕਰਾਏ ਆ, ਜਦੋਂ ਕਿ ਉਹ ਪਾਣੀ ਪੀਣ ਦੇ ਯੋਗ ਨਹੀਂਗਾ। ਉਹ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਇਨਫੈਕਸ਼ਨ ਵਗੈਰਾ ਲਗਾਤਾਰ ਹੀ ਚੱਲ ਰਹੀ ਆ ਤੇ ਕਾਲਾ ਪੀਲੀਏ ਵਰਗੇ ਰੋਗ ਜਿਹੜੇ ਆ ਉਹ ਵੀ ਲੋਕਾਂ ਨੂੰ ਉਹ ਹੋ ਰਹੇ ਆ। ਉਹ ਸਾਡੀ ਇਹ ਮੰਗ ਆ ਕਿ ਉੱਥੇ ਪਾਣੀ ਜਿਹੜਾ ਵਾ ਉਹ ਪੀਣ ਦਾ ਉਹਦਾ ਇੰਤਜ਼ਾਮ ਸਾਰਾ ਕੀਤਾ ਜਾਣਾ ਚਾਹੀਦਾ ਵਾ ਤੇ ਬਾਕੀ ਉਹ ਕਿਸਾਨਾਂ ਦੀ ਜਿਹੜੀ ਬਕਾਇਆ ਰਾਸ਼ੀ ਗੰਨੇ ਦੀ ਰਹਿੰਦੀ ਆ, ਉਹ ਵੀ ਜਿਹੜੀ ਉਹਨਾਂ ਦੇ ਖਾਤਿਆਂ ਵਿੱਚ ਪਾਈ ਜਾਣੀ ਆ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਡੀਸੀ ਸਾਹਿਬ ਨੂੰ ਇਹ ਯਾਦ ਕਰਵਾਇਆ ਤੇ ਇੱਥੋਂ ਦੇ ਹਲਕਾ ਇੰਚਾਰਜ ਨੂੰ ਵੀ, ਵੀ ਇਹ ਜਿਹੜਾ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ ਤੇ ਪਿੰਡਾਂ ਦੇ ਜਿਹੜੇ ਛੱਪੜ ਆ, ਉਹ ਵੀ ਲੋਕਾਂ ਨੇ ਪੂਰੇ ਆ, ਉਹ ਪਾਣੀ ਦਾ ਕੋਈ ਨਿਕਾਸ ਨਹੀਂਗਾ। ਉਹ ਪਾਣੀ ਦਾ ਜਿਹੜਾ ਨਿਕਾਸ ਕਰਨ ਲਈ ਉਹ ਛੱਪੜ ਆ, ਉਹਨਾਂ ਦੀ ਖੁਦਾਈ ਕੀਤੀ ਜਾਵੇ। ਜਿੱਥੇ ਛੋਟੇ ਪਿੰਡ ਆ, ਜਿੱਦਾਂ ਭੰਡਾਲ ਬੇਟ ਇੱਕ ਕਸਬਾ ਆ, ਪਿੰਡ ਨੇ ਇਹਨੂੰ ਘੱਟੋ ਘੱਟ 5-6 ਕਿੱਲੇ ਏਕੜ ਦਾ ਜਿਹੜਾ ਛੱਪੜ ਚਾਹੀਦਾ। ਉਹ ਛੱਪੜ ਜਿਹੜਾ ਦੀ ਇੱਕ ਵੱਖਰਾ ਇੱਕ ਉਹਦੀ ਇੱਕ ਸਾਈਡ ਤੇ ਜਿਹੜੀ ਉਹ ਖੁਦਾਈ ਕਰਕੇ ਛੱਪੜ ਬਣਾਇਆ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਤੇ ਹਾਂਜੀ।